ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੱਚਿਓ, ਆਪਣਾ ਸਟੋਰੀ ਟਾਈਮ ਹੋ ਗਿਆ। ਆਪਣਾ ਦੇਸ਼ ਬਹੁਤ ਹੀ ਮਹਾਨ ਧਰਤੀ ਹੈ, ਪੰਜਾਬ ਉਸ ਤੋਂ ਵੀ ਜ਼ਿਆਦਾ, ਅਤੇ ਇਸ ਕਰਕੇ ਆਪਾਂ ਆਪਣੇ ਆਪਣੀ ਹਿਸਟਰੀ ਦਾ, ਆਪਣੇ ਕਲਚਰ ਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਇੱਥੇ ਕਿਸ ਕਿਸ ਤਰ੍ਹਾਂ ਦੇ ਧਰਮੀ ਰਾਜਿਆਂ ਨੇ ਰਾਜ ਕੀਤਾ, ਕਿਸ ਕਿਸ ਤਰ੍ਹਾਂ ਨੇ ਉਹਨਾਂ ਉਹਨਾਂ ਨੇ ਧਰਮ ਕਮਾਏ, ਆਪਣੇ ਲਈ ਆਈਡੀਅਲਸ ਕਾਇਮ ਕੀਤੇ। ਬਹੁਤ ਦੇਰ ਪਹਿਲਾਂ ਪੰਜਾਬ ਦੇਸ਼ ਦਾ ਰਾਜਾ ਹੁੰਦਾ ਸੀ, ਮਦਰ ਦੇਸ਼ ਇਸ ਨੂੰ ਕਿਹਾ ਜਾਂਦਾ ਸੀ। ਜਿਸ ਤਰ੍ਹਾਂ ਕਿ ਦਸਵੇਂ ਪਾਤਸ਼ਾਹ ਜੀ ਨੇ ਆਪਣੀ ਬਾਣੀ ਵਿੱਚ ਫਰਮਾਇਆ ਨਾ, ਆਪਣੀ ਜਦੋਂ ਆਟੋਬਾਇਓਗ੍ਰਾਫੀ ਲਿਖ ਰਹੇ ਸੀ ਮਹਾਰਾਜ ਸਾਹਿਬ ਜੀ ਬਚਿੱਤਰ ਨਾਟਕ ਦੇ ਵਿੱਚ, ਕਿ ਮਦਰ ਦੇਸ਼ ਹਮਕੋ ਲੈ ਆਏ, ਕਿ ਪਹਿਲਾਂ ਪਟਨਾ ਸਾਹਿਬ ਦੇ ਵਿੱਚ ਸੀ, ਫਿਰ ਕਹਿੰਦੇ ਮਦਰ ਦੇਸ਼ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਆ ਗਏ, ਅਨੰਦਪੁਰ ਸਾਹਿਬ ਦੇ ਵਿੱਚ। ਸੋ ਮਦਰ ਦੇਸ਼ ਇਹਨੂੰ ਕਿਹਾ ਜਾਂਦਾ ਸੀ। ਇਹ ਦੇਸ਼ ਸੀਗਾ ਪੂਰਾ ਪੰਜਾਬ, ਇੱਕ ਐ ਨਹੀਂ ਵੀ ਇੱਕ ਇੱਕ ਸੂਬਾ ਸੀ ਜਾਂ ਇੱਕ ਸਟੇਟ ਸੀ ਜਿਸ ਤਰ੍ਹਾਂ ਕਿ ਹੁਣ ਹੈ। ਪੰਜਾਬ ਤਾਂ ਬਹੁਤ ਵੱਡਾ ਹੁੰਦਾ ਸੀ ਅਤੇ ਇਹਦੀਆਂ ਸਰਹੱਦਾਂ ਬਹੁਤ ਵੱਡੀਆਂ ਹੁੰਦੀਆਂ ਸੀ ਅਤੇ ਪੰਜਾਬ ਦੇਸ਼ ਹੁੰਦਾ ਸੀ, ਅਤੇ ਇਸ ਦੇਸ਼ ਦੇ ਵਿੱਚ ਬਹੁਤ ਵੱਡੇ ਵੱਡੇ ਧਰਮੀ ਰਾਜਿਆਂ ਨੇ ਰਾਜ ਕੀਤਾ। ਇੱਕ ਰਾਜਾ ਬਹੁਤ ਹੀ ਧਰਮੀ ਰਾਜਾ ਹੋਇਆ, ਉਸਦਾ ਨਾਮ ਸੀ ਅਸ਼ਵਪਤੀ। ਅਸ਼ਵਪਤੀ, ਅਸ਼ਵ ਦਾ ਮਤਲਬ ਹੁੰਦਾ ਘੋੜੇ, ਘੋੜਿਆਂ ਦਾ ਰਾਜ ਪਤੀ, ਮਤਲਬ ਕਿ ਬਹੁਤ ਜ਼ਿਆਦਾ ਉਹਦੇ ਕੋਲੇ ਫੌਜਾਂ, ਘੋੜੇ ਵਗੈਰਾ ਸਾਰਾ ਕੁਛ ਸੀ, ਪਰ ਉਹ ਬਹੁਤ ਹੀ ਚੰਗਾ ਰਾਜਾ ਸੀ। ਉਹ ਹਰ ਵੇਲੇ ਭਗਤੀ ਸਿਮਰਨ ਦੇ ਵਿੱਚ ਲੀਨ ਰਹਿੰਦਾ ਸੀ ਅਤੇ ਆਪਣੀ ਪਰਜਾ ਨੂੰ ਵੀ ਬੜਾ ਸੁੱਖ ਦਿੰਦਾ ਸੀ। ਬਹੁਤ ਜ਼ਿਆਦਾ ਉਹਨੇ ਆਪਣੇ ਆਪ 'ਤੇ ਕਾਬੂ ਕੀਤਾ ਹੋਇਆ ਸੀ, ਬ੍ਰਹਮਚਾਰਿਆ ਧਾਰਨ ਕੀਤਾ ਹੋਇਆ ਸੀ ਅਤੇ ਯੱਗ ਵਗੈਰਾ, ਉਦੋਂ ਉਹਨਾਂ ਦਿਨਾਂ 'ਚ ਯੱਗ ਵਗੈਰਾ ਹੁੰਦੇ ਹੁੰਦੇ ਸੀ, ਅਤੇ ਉਹਦੇ ਵਿੱਚ ਫਿਰ ਉਹ ਖੁਸ਼ ਹੋ ਕੇ ਜਦੋਂ ਫਿਰ ਕੋਈ ਕੋਈ ਕੁਛ ਨਾ ਕੁਛ ਪ੍ਰਗਟ ਹੋ ਜਾਂਦਾ ਹੁੰਦਾ ਸੀ ਜੱਗਾਂ ਦੇ ਵਿੱਚੋਂ। ਜਿਵੇਂ ਆਪਾਂ ਨੂੰ ਪਤਾ ਕਿ ਦ੍ਰੋਪਦੀ ਸੀ ਜਿਹੜੀ, ਉਹ ਅੱਗ ਦੇ ਵਿੱਚੋਂ, ਜੱਗ ਦੇ ਵਿੱਚੋਂ ਹੀ ਪ੍ਰਗਟ ਹੋਈ ਸੀ। ਤਾਂ ਉਸਨੇ, ਉਹਦੇ ਘਰ ਕੋਈ ਬੱਚਾ ਨਹੀਂ ਸੀ, ਪਰ ਉਹ ਬਹੁਤ ਭਗਤੀ ਕਰਦਾ ਸੀ। ਅੰਦਰ ਇੱਕ ਬੜੀ ਰੀਝ ਸੀ ਕਿ ਐਡਾ ਵੱਡਾ ਸਾਮਰਾਜ ਹੈ, ਇਸ ਨੂੰ ਕੌਣ ਸੰਭਾਲੂਗਾ, ਇੱਕ ਸੰਤਾਨ ਤਾਂ ਹੋਣੀ ਚਾਹੀਦੀ ਹੈ ਘੱਟ ਤੋਂ ਘੱਟ। ਅਤੇ ਉਹਦੇ ਮਨ ਦੀ ਇਹ ਇੱਛਾ ਸੀ। ਉਹ ਬਹੁਤ ਭਗਤੀ ਕਰਦਾ ਰਿਹਾ ਕਰਦਾ ਰਿਹਾ, ਅਠਾਰਾਂ ਸਾਲ ਬੀਤ ਗਏ ਉਸਦੇ ਵਿਆਹ ਨੂੰ, ਕੋਈ ਬੱਚਾ ਨਹੀਂ ਹੋਇਆ। ਇੱਕ ਦਿਨ ਇਸੇ ਤਰ੍ਹਾਂ ਹੀ ਉਹ ਯੱਗ ਕਰਾ ਰਿਹਾ ਸੀ ਅਤੇ ਉਹਦੇ ਵਿੱਚ ਆਹੂਤੀਆਂ ਵਗੈਰਾ ਪਾਉਂਦੇ ਨੇ ਨਾ ਉਹ, ਅੱਗ ਫਿਰ ਪ੍ਰਚੰਡ ਹੋ ਜਾਂਦੀ ਹੈ, ਤਾਂ ਘਿਓ ਵਗੈਰਾ ਪਾਇਆ ਜਾਂਦਾ ਹੈ, ਮੰਤਰ ਪੜ੍ਹੇ ਜਾਂਦੇ ਨੇ, ਅਤੇ ਉਹਦੇ ਵਿੱਚੋਂ ਇੱਕ ਦੇਵੀ ਪ੍ਰਗਟ ਹੋਈ। ਉਹ ਉਹ ਜਿਹੜੀ ਦੇਵੀ ਸੀ, ਉਹ ਉਸਨੇ ਆਸ਼ੀਰਵਾਦ ਦਿੱਤਾ ਅਤੇ ਉਹ ਕਹਿੰਦੀ ਕਿ ਵੀ ਤੂੰ ਬਹੁਤ ਧਰਮੀ ਰਾਜਾ ਹੈ, ਬਹੁਤ ਤੂੰ ਦਾਨ ਪੁੰਨ ਕਰਦਾ, ਧਰਮ ਕਰਦਾ ਅਤੇ ਬਹੁਤ ਸ਼ੁਭ ਕਰਮ ਹਨ ਤੇਰੇ। ਤੇਰੇ ਮਨ ਦੀ ਇੱਛਾ ਹੈ ਕਿ ਤੇਰੇ ਘਰ ਬੇਟਾ ਹੋਵੇ, ਪਰ ਤੇਰੇ ਘਰ ਬੇਟੀ ਹੋਊਗੀ। ਤੂੰ ਇਸ ਦੇ ਉੱਤੇ ਕੋਈ ਕੁਐਸਚਨ ਨਹੀਂ ਕਰਨਾ ਵੀ ਬੇਟੀ ਕਿਉਂ ਹੋਊਗੀ, ਬੇਟਾ ਕਿਉਂ ਨਹੀਂ। ਅਤੇ ਉਹ ਤੇਰੀ ਜਿਹੜੀ ਪੁੱਤਰੀ ਹੈ ਨਾ, ਬਹੁਤ ਤੇਜਸਵੀ ਹੋਊਗੀ ਅਤੇ ਸਮਝ ਲਓ ਦੇਵੀ ਦਾ ਹੀ ਰੂਪ ਹੋਊਗੀ ਅਤੇ ਉਹ ਤੇਰਾ ਨਾਮ ਬਹੁਤ ਰੌਸ਼ਨ ਕਰੂਗੀ ਅਤੇ ਤੂੰ ਬਸ ਉਸਦਾ ਆਦਰ ਸਤਿਕਾਰ ਕਰਨਾ ਬਹੁਤ।
ਤੇ ਉਸਨੇ ਰਾਜੇ ਨੇ ਹੱਥ ਜੋੜੇ ਤੇ ਬਹੁਤ ਝੁੱਕ ਕੇ ਉਸਨੇ ਮੱਥਾ ਟੇਕਿਆ ਤੇ ਕਿਹਾ ਕਿ ਮੈਨੂੰ ਮਨਜ਼ੂਰ ਹੈ ਜੀ, ਤੁਸੀਂ ਜੋ ਵੀ ਮੈਨੂੰ ਬਖਸ਼ਿਸ਼ ਕਰ ਰਹੇ ਹੋ ਉਹ ਬਹੁਤ ਵੱਡੇ ਭਾਗਾਂ ਦੀ ਗੱਲ ਹੈ। ਫਿਰ ਕੁਝ ਸਮੇਂ ਬਾਅਦ ਉਹਦੇ ਘਰ ਇੱਕ ਪੁੱਤਰੀ ਨੇ ਜਨਮ ਲਿਆ। ਉਹ ਰਾਜਕੁਮਾਰੀ ਸੱਚਮੁੱਚ ਹੀ ਇੰਨੀ ਡਿਵਾਈਨ ਸੀ, ਉਹ ਉਹਦੇ ਚਿਹਰੇ ਦਾ ਨੂਰ ਹੀ ਨਹੀਂ ਸੀ ਝੱਲਿਆ ਜਾਂਦਾ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕੋਈ ਸੋਨੇ ਦੀ ਪੁਤਲੀ ਹੀ ਪੈਦਾ ਹੋਈ ਹੈ, ਇੰਨੀ ਚਮਕ ਦਮਕ ਸੀ ਉਹਦੇ ਵਿੱਚ, ਤੇ ਬਹੁਤ ਉੱਚੀ ਵੱਡੀ ਰੂਹ ਸੀ ਕੋਈ। ਤੇ ਉਸਨੇ ਰਾਜੇ ਨੇ ਬਹੁਤ ਖੁਸ਼ੀਆਂ ਕੀਤੀਆਂ, ਉਸਦਾ ਨਾਮ ਰੱਖਿਆ Savitri. ਤੇ ਉਹ ਜਿਹੜੀ ਬੇਟੀ ਸੀ ਇਹਨਾਂ ਦੀ, ਉਹ ਸਿਰਫ ਰੰਗ ਰੂਪ ਦੀ ਹੀ ਇੰਨੀ ਸੋਹਣੀ ਨਹੀਂ ਸੀ, ਉਹਦੀ ਲਿਆਕਤ ਵੀ ਬਹੁਤ ਸੀ। ਉਹਨੇ ਬਹੁਤ ਵਿੱਦਿਆ ਹਾਸਲ ਕੀਤੀ, ਘੋੜ ਸਵਾਰੀ, ਸ਼ਸਤਰ ਵਿੱਦਿਆ, ਹਰ ਇੱਕ ਚੀਜ਼ ਤਰ੍ਹਾਂ ਦੀ। ਪਰ ਉਹ ਬਹੁਤ ਜ਼ਿਆਦਾ ਇੰਨੇ ਗੁਣਾਂ ਦੇ ਹੋਣ ਦੇ ਬਾਵਜੂਦ ਵੀ ਬਹੁਤ ਸਹਿਣਸ਼ੀਲ ਸੀ, ਬਹੁਤ ਨਿਮਰਤਾ ਵਾਲੀ ਸੀ, ਸਾਰਿਆਂ ਨੂੰ ਪਿਆਰ ਕਰਨ ਵਾਲੀ ਸੀ, ਆਗਿਆਕਾਰੀ ਸੀ ਸਾਰੇ ਆਪਣੇ ਮਾਤਾ ਪਿਤਾ ਦੀ ਤੇ ਸਾਰਿਆਂ ਨੂੰ ਸੁੱਖ ਦੇਣ ਵਾਲੀ ਸੀ। ਜਦੋਂ ਉਹ ਵੱਡੀ ਹੋਈ ਤਾਂ ਰਾਜੇ ਨੂੰ ਫਿਕਰ ਪਿਆ ਕਿ ਹੁਣ ਇਸ ਦਾ ਵਿਆਹ ਕਰਨਾ ਹੈ, ਪਰ ਇਸ ਦੇ ਪੈਰਲਲ ਇਸ ਦੇ ਮੇਚ ਦਾ ਤਾਂ ਕੋਈ ਰਾਜਕੁਮਾਰ ਹੀ ਨਹੀਂ ਮਿਲਦਾ ਸਾਰੇ ਕਿਤੇ। ਉਹਨੇ ਕਾਫੀ ਜਿਵੇਂ ਦੂਸਰੀਆਂ ਸਟੇਟਸ 'ਚ ਵਿਜ਼ਿਟ ਕਰਦੇ ਰਹਿੰਦੇ ਸੀ, ਸਾਰੇ ਦੇਸ਼ ਦੇ ਰਾਜੇ ਰਾਜਕੁਮਾਰ ਦੇਖੇ, ਪਰ ਉਸ ਦੀ ਰਾਜਕੁਮਾਰੀ ਵਰਗਾ ਕੋਈ ਨਹੀਂ ਸੀ ਜਿਹੜਾ ਕਿ ਉਹਦੇ ਮੁਕਾਬਲੇ ਦਾ ਹੋਵੇ। ਕਿਸੇ 'ਚ ਕੋਈ ਨੁਕਸ ਸੀ, ਕਿਸੇ 'ਚ ਕੋਈ ਨੁਕਸ ਸੀ। ਜੇ ਕੋਈ ਸਰੀਰਕ ਤੌਰ 'ਤੇ ਇੰਨਾ ਸੋਹਣਾ ਅਤੇ ਰਿਸ਼ਟ ਪੁਸ਼ਟ ਸੀ ਜਾਂ ਬਹਾਦਰ ਸੀ ਤਾਂ ਉਹ ਧਾਰਮਿਕ ਨਹੀਂ ਸੀ ਇੰਨਾ, ਇੰਨਾ ਸਪਿਰਚੁਐਲਿਟੀ ਨਹੀਂ ਸੀ ਉਹਦੇ ਵਿੱਚ। ਜੇ ਕੋਈ ਦੂਜੇ ਪਾਸੇ ਸੀ ਤਾਂ ਉਹ ਬਾਹਰੋਂ ਨਹੀਂ ਸੀ ਠੀਕ। ਤਾਂ ਇਸ ਤਰ੍ਹਾਂ ਮਤਲਬ ਉਹਦੇ ਬਰਾਬਰ ਦਾ ਮੈਚ ਉਸਨੂੰ ਲੱਭ ਨਹੀਂ ਰਿਹਾ ਸੀ। ਜਦੋਂ ਫਿਰ ਉਹ ਵੱਡੀ ਹੁੰਦੀ ਜਾਂਦੀ ਸੀ, ਰਾਜੇ ਨੂੰ ਫਿਕਰ ਲੱਗਦਾ ਸੀ। ਇੱਕ ਦਿਨ ਉਹਨੇ ਆਪਣੀ ਬੇਟੀ ਨੂੰ ਬੁਲਾ ਕੇ ਕਿਹਾ ਕਿ ਬੇਟਾ, ਤੂੰ ਨਾ ਆਪਣੀ ਮਰਜ਼ੀ ਨਾਲ ਆਪਣਾ ਵਰ ਚੁਣ ਲੈ, ਕਿਉਂਕਿ ਮੈਨੂੰ ਤਾਂ ਤੇਰੇ ਬਰਾਬਰ ਦਾ ਕੋਈ ਲੱਭਿਆ ਨਹੀਂ ਹੈ। ਇੱਥੋਂ ਤੱਕ ਕਿ ਜੇ ਉਹ ਕੋਈ ਉਹਦੀਆਂ ਉਹਦੇ ਉਹਦੇ ਚਿਹਰੇ ਵੱਲ ਨਾ, Savitri ਦੇ ਚਿਹਰੇ ਵੱਲ ਕੋਈ ਦੇਖ ਵੀ ਨਹੀਂ ਸੀ ਸਕਦਾ ਅੱਖਾਂ 'ਚ ਅੱਖਾਂ ਪਾ ਕੇ, ਕਿਉਂਕਿ ਇੰਨੀ ਨਾਮ ਦੀ ਵੀ ਰੰਗਤ ਸੀ ਉਹਦੇ ਅੰਦਰ ਤੇ ਜਿਹੜਾ ਉਹਦੀ ਡਿਵਾਈਨ ਪਾਵਰ ਸੀ ਕੁਛ, ਕਿਉਂਕਿ ਉਹਨੇ ਜਿਨ੍ਹਾਂ ਦੇ ਅੰਦਰ ਬਹੁਤ ਸ਼ੁਭ ਗੁਣ ਹੁੰਦੇ ਨੇ, ਬਹੁਤ ਭਗਤੀ ਹੁੰਦੀ ਹੈ, ਉਹਨਾਂ ਦੇ ਉੱਤੇ ਇੱਕ ਨੈਚੁਰਲ ਗਲੋ ਹੁੰਦਾ ਤੇ ਉਹਨਾਂ ਦਾ ਔਰਾ ਬੜਾ ਸਟਰੋਂਗ ਹੁੰਦਾ, ਹਰ ਕੋਈ ਉਹਨਾਂ ਦੇ ਨੇਤਰਾਂ ਵੱਲ ਦੇਖ ਵੀ ਨਹੀਂ ਸਕਦਾ। ਤੇ ਜਿੰਨੇ ਰਾਜਕੁਮਾਰ ਵਗੈਰਾ ਕੋਈ ਉਹਦੇ ਬਰਾਬਰ ਦਾ ਹੈ ਹੀ ਨਹੀਂ ਸੀ, ਕੋਈ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੀ ਨਹੀਂ ਸੀ ਦੇਖ ਦੇਖ ਸਕਦਾ। ਤੇ ਫਿਰ ਰਾਜੇ ਨੇ ਕਿਹਾ ਕਿ ਬੇਟਾ, ਇਸ ਤਰ੍ਹਾਂ ਕਿ ਮੈਂ ਤੈਨੂੰ ਹੁਣ ਕੁਆਰੀ ਤਾਂ ਨਹੀਂ ਰੱਖ ਸਕਦਾ ਨਾ, ਕਿਉਂਕਿ ਇਹ ਵੀ ਪਾਪ ਹੁੰਦਾ ਜਦੋਂ ਕੰਨਿਆ ਵੱਡੀ ਹੋ ਜਾਏ ਤੇ ਮਾਤਾ ਪਿਤਾ ਨੇ ਉਹਦਾ ਵਿਆਹ ਕਰਨਾ ਹੁੰਦਾ। ਤੇ ਬੇਟੇ ਮੈਂ ਹੁਣ ਤੈਨੂੰ ਹੀ ਇਹ ਕਹਿ ਰਿਹਾ ਕਿ ਤੂੰ ਨਾ ਰਥ, ਘੋੜੇ ਵਗੈਰਾ, ਸੈਨਾਪਤੀ, ਸੋਲਜਰਸ ਜੋ ਵੀ ਤੈਨੂੰ ਚਾਹੀਦਾ ਤੂੰ ਆਪਣੇ ਨਾਲ ਲੈ ਜਾ, ਸਿਆਣੇ ਪੰਡਤ ਲੈ ਜਾ, ਜੋਤਸ਼ੀ ਲੈ ਜਾ, ਜਿਸ ਤਰ੍ਹਾਂ ਤੇਰਾ ਦਿਲ ਕਰਦਾ, ਤੂੰ ਸਾਰੀ ਆਰਮਡ ਫੋਰਸਿਸ ਤੇਰੇ ਨਾਲ ਹੋਣਗੀਆਂ, ਤੈਨੂੰ ਕੋਈ ਖਤਰਾ ਨਹੀਂ ਹੋਊਗਾ। ਤੂੰ ਆਪਣੇ ਆਪ ਸਾਰੇ ਦੇਸ਼ ਦਾ ਭ੍ਰਮਣ ਕਰ ਤੇ ਤੂੰ ਆਪਣੇ ਆਪ ਆਪਣਾ ਵਰ ਚੁਣ ਲੈ, ਜਿੱਥੇ ਤੂੰ ਕਹੇਂਗੀ ਅਸੀਂ ਤੇਰਾ ਵਿਆਹ ਕਰ ਦਾਂਗੇ। ਤੇ Savitri ਨੇ ਸੱਤ ਬਚਨ ਕੀਤੇ ਤੇ ਉਹ ਚੱਲ ਪਈ। ਉਹ ਕਾਫੀ ਜਗ੍ਹਾ ਤੇ ਗਈ, ਪਰ ਉਸਨੂੰ ਕੋਈ ਵੀ ਨਹੀਂ ਸੀ ਸੂਟ ਕਰਦਾ, ਜਿਵੇਂ ਉਹ ਜਿਸ ਤਰ੍ਹਾਂ ਦਾ ਉਹ ਚਾਹੁੰਦੀ ਸੀ ਕਿ ਕੋਈ ਦੈਵੀ ਗੁਣਾਂ ਦੇ ਵਿੱਚ ਨਿਪੁੰਨ ਹੋਵੇ, ਕੋਈ ਪੂਰੇ ਭਗਤੀ ਭਾਵ ਵਾਲਾ ਹੋਵੇ, ਕੋਈ ਬਹੁਤ ਗੁਣਵਾਨ ਬੰਦਾ ਹੋਵੇ। ਤਾਂ ਇੱਕ ਦਿਨ ਉਸਨੇ ਦੇਖਿਆ ਕਿ ਜੰਗਲ ਦੇ ਵਿੱਚੋਂ, ਇੱਕ ਜੰਗਲ ਚੋਂ ਲੰਘ ਰਹੀ ਸੀ, ਤਾਂ ਉਸਨੇ ਦੇਖਿਆ ਕਿ ਇੱਕ ਕੋਈ ਨੌਜਵਾਨ ਲੇਟਿਆ ਹੋਇਆ, ਉਹਦੇ ਉਹਦੇ ਨੇੜੇ ਲੱਕੜਾਂ ਦਾ ਵੱਡਾ ਸਾਰਾ ਗੱਠੜ ਪਿਆ ਹੋਇਆ, ਉਹ ਆਰਾਮ ਕਰ ਰਿਹਾ ਤੇ ਉਹਦੇ ਚਿਹਰੇ ਤੇ ਇੰਨਾ ਤੇਜ ਸੀ, ਇੰਨਾ ਨੂਰ ਸੀ, ਉਹ ਕਹਿੰਦੀ ਬਸ ਮੈਨੂੰ ਤਾਂ ਇਹ ਪਸੰਦ ਹੈ ਮੇਰੇ ਵਾਸਤੇ। ਤੇ ਜਿਹੜੇ ਸਾਰੇ ਉਹਦੇ ਨਾਲ ਗਏ ਹੋਏ ਸੀ ਪੰਡਿਤ, ਸੈਨਾਪਤੀ ਵਗੈਰਾ, ਉਹ ਕਹਿੰਦੇ ਬੇਟਾ ਇਹ ਤਾਂ ਬਿਲਕੁਲ ਗਰੀਬੜਾ ਜਿਹਾ ਲੱਗਦਾ ਹੈ, ਇਹ ਕਿਸ ਤਰ੍ਹਾਂ ਤੁਹਾਡੇ ਬਰਾਬਰ, ਤੁਸੀਂ ਰਾਜਕੁਮਾਰੀ ਹੋ, ਐਡੇ ਵੱਡੇ ਰਾਜੇ ਦੀ ਬੇਟੀ। ਤੇ ਉਹ ਕਹਿੰਦੀ ਵੀ ਇਹਦੇ ਬਾਰੇ ਤੁਸੀਂ ਪਤਾ ਕਰੋ ਕਿ ਇਹਦਾ ਕੀ ਬੈਕਗਰਾਉਂਡ ਹੈ। ਤਾਂ ਉਹਨਾਂ ਨੇ ਸਾਰਾ ਪਤਾ ਕੀਤਾ। ਉਹ ਕਹਿੰਦੇ ਜੀ ਵੀ ਇੱਥੇ ਨਾ ਇੱਕ ਨੇੜੇ ਜਿਹੇ ਇੱਕ ਕੱਖਾਂ ਦੀ ਕੁੱਲੀ ਹੈ ਬਣੀ ਹੋਈ, ਉਸ ਝੌਂਪੜੀ ਦੇ ਵਿੱਚ ਇਸ ਦੇ ਬਜ਼ੁਰਗ ਮਾਂ ਬਾਪ ਰਹਿੰਦੇ ਨੇ, ਬਸ ਇਹ ਇਕੱਲਾ ਇਕੱਲਾ ਉਹਨਾਂ ਦਾ ਬੇਟਾ ਤੇ ਜਿਹੜੇ ਉਹ ਬਜ਼ੁਰਗ ਮਾਤਾ ਪਿਤਾ ਨੇ ਉਹ ਵੀ ਬਲਾਈਂਡ ਨੇ, ਅੰਨੇ ਨੇ, ਦੇਖ ਨਹੀਂ ਸਕਦੇ। ਤੇ ਅਸੀਂ ਸਾਰਾ ਪਤਾ ਕੀਤਾ ਕਿ ਪਹਿਲਾਂ ਉਹ ਕਿਸੇ ਦੇਸ਼ ਦੇ ਰਾਜੇ ਹੁੰਦੇ ਸੀ ਤੇ ਬਹੁਤ ਚੰਗੇ ਸੀ, ਬਹੁਤ ਧਰਮ ਕਰਮ ਕਰਦੇ ਹੁੰਦੇ ਸੀ, ਪਰ ਜਿਹੜੇ ਦੁਸ਼ਮਣ ਦੁਸ਼ਮਣਾਂ ਨੇ ਅਟੈਕ ਕਰਤਾ ਤੇ ਉਸ ਉਹ ਵਿਚਾਰੇ, ਕਿਉਂਕਿ ਜਿਹੜੇ ਬਹੁਤੇ ਭਗਤੀ ਭਾਵ ਵਾਲੇ ਹੁੰਦੇ ਬੜੇ ਭੋਲੇ ਭਾਲੇ ਹੁੰਦੇ ਨੇ, ਇੰਨਾ ਜ਼ਿਆਦਾ ਉਹ ਲੜਾਈ ਵੱਲ ਧਿਆਨ ਨਹੀਂ ਦਿੰਦੇ, ਤੇ ਉਹਨੇ ਧੋਖੇ ਨਾਲ ਇਹਨਾਂ ਤੇ ਹਮਲਾ ਕਰਕੇ ਇਹਨਾਂ ਨੂੰ ਹਰਾ ਤਾ। ਤੇ ਇਹਨਾਂ ਦਾ ਇੱਕੋ ਇੱਕ ਬੇਟਾ ਸੀ। ਫਿਰ ਉਹਨੇ ਇਹਨਾਂ ਤਿੰਨਾਂ ਨੂੰ ਆਪਣੇ ਰਾਜ ਚੋਂ ਕੱਢ ਦਿੱਤਾ, ਦੇਸ਼ ਨਿਕਾਲਾ ਦੇਤਾ, ਇਹਨਾਂ ਦਾ ਰਾਜ ਹੜੱਪ ਲਿਆ, ਇਹਨਾਂ ਕੋਲ ਕੁਛ ਨਹੀਂ ਛੱਡਿਆ, ਸਾਰੇ ਗਹਿਣੇ ਗੁਣੇ ਲਹਾ ਲਏ, ਸਿਰਫ ਤਿੰਨ ਕੱਪੜਿਆਂ ਦੇ ਵਿੱਚ ਇਹਨਾਂ ਨੂੰ ਕੱਢ ਦਿੱਤਾ। ਪਰ ਜਿਹੜਾ ਇਹਨਾਂ ਦਾ ਬੇਟਾ ਨਾ, ਇਹ ਬਹੁਤ ਚੰਗਾ, ਜਿਹੜੇ ਇਹ ਰਾਜਾ ਰਾਣੀ ਸੀ, ਇਹਨਾਂ ਨੂੰ ਇੰਨਾ ਸਦਮਾ ਲੱਗਿਆ ਕਿ ਸਾਡੇ ਨਾਲ ਕੀ ਹੋਇਆ ਇਹ, ਤੇ ਇਹ ਇਸ ਕਰਕੇ ਰੋ ਰੋ ਕੇ ਟੈਨਸ਼ਨ ਦੇ ਨਾਲ ਇਹਨਾਂ ਦੀਆਂ ਅੱਖਾਂ ਚਲੀਆਂ ਗਈਆਂ, ਇਹ ਬਲਾਈਂਡ ਹੋ ਗਏ। ਤੇ ਪਰ ਇਹ ਜਿਹੜਾ ਇਹਨਾਂ ਦਾ ਬੇਟਾ ਹੈ ਬਹੁਤ ਲਾਇਕ ਹੈ, ਇਹ ਇਸ ਨੇ ਆ ਕੇ ਕੱਖਾਂ ਦੀ ਝੌਂਪੜੀ ਜਿਹੀ ਬਣਾ ਕੇ ਆਪਣੇ ਮਾਂ ਬਾਪ ਨੂੰ ਬੜੇ ਸਤਿਕਾਰ ਨਾਲ ਰੱਖਿਆ ਤੇ ਆਪੇ ਸਾਰਾ ਦਿਨ ਜੰਗਲ 'ਚ ਜਾਂਦਾ, ਲੱਕੜਾਂ ਕੱਟਦਾ ਤੇ ਉਹਨਾਂ ਲੱਕੜਾਂ ਨੂੰ ਵੇਚ ਕੇ ਜੋ ਥੋੜ੍ਹਾ ਬਹੁਤ ਮਿਲਦਾ ਉਹਦੇ ਰਾਸ਼ਨ ਪਾਣੀ ਲਿਆ ਕੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਦਾ ਬਹੁਤ, ਤੇ ਹਰ ਵੇਲੇ ਭਗਤੀ ਕਰਦਾ ਰਹਿੰਦਾ ਜਾਂ ਸੇਵਾ ਕਰਦਾ ਰਹਿੰਦਾ। ਹੋਰ ਇਸ ਦਾ ਕੋਈ ਖਿਆਲ ਨਹੀਂ ਕਿਸੇ ਪਾਸੇ, ਇਹਨੂੰ ਕੋਈ ਮਾੜੀ ਆਦਤ ਨਹੀਂ ਹੈ, ਇੰਨਾ ਹੀ ਪਤਾ ਲੱਗਿਆ।
ਉਹ ਕਹਿੰਦੀ ਬਸ ਮੈਨੂੰ ਇਹ ਪਸੰਦ ਹੈ। ਤੇ ਉਹਨੂੰ ਨਾ ਤਾਂ ਸੱਤਿਆ, ਉਸਦਾ ਨਾਂ ਸੀ ਲੜਕੇ ਦਾ satyavan, ਤੇ ਨਾ ਤਾਂ satyavan ਨੂੰ ਕੁਛ ਕਿਸੇ ਗੱਲ ਦਾ ਪਤਾ ਲੱਗਿਆ, ਉਹ ਤਾਂ ਸੁੱਤਾ ਪਿਆ ਸੀ, ਨਾ ਉਹਦੇ ਮਾਂ ਬਾਪ ਨੂੰ, ਕਿਸੇ ਨੂੰ ਨਹੀਂ ਪਤਾ ਲੱਗਿਆ। ਬਸ ਇਹ Savitri ਉਸਨੂੰ ਦੇਖ ਕੇ ਆ ਗਈ ਤੇ ਆ ਕੇ ਆਪਣੇ ਪਿਤਾ ਨੂੰ ਕਹਿਣ ਲੱਗੀ, ਪਿਤਾ ਜੀ ਮੈਂ ਵਰ ਆਪਣਾ ਲੱਭ ਲਿਆ, ਤੇ ਦੱਸਿਆ ਕਿ ਇਸ ਤਰ੍ਹਾਂ ਉਸਦਾ ਨਾਮ satyavan ਹੈ ਤੇ ਫਲਾਣੇ ਜੰਗਲ ਦੇ ਵਿੱਚ। ਉਸ ਟਾਈਮ ਉਸ ਰਾਜੇ ਨੂੰ ਮਿਲਣ ਵਾਸਤੇ ਨਾਰਦ ਰਿਸ਼ੀ ਆਏ ਹੋਏ ਸੀ। ਨਾਰਦ ਰਿਸ਼ੀ ਨੂੰ ਵੈਸੇ ਤਾਂ ਇੱਕ ਕਿਸਮ ਦਾ ਸਰਾਪ ਹੈ ਕਿ ਤੁਸੀਂ ਇੱਕ ਥਾਂ 'ਤੇ ਟਿਕ ਕੇ ਨਹੀਂ ਬਹੋਗੇ, ਸਾਰੇ ਯੂਨੀਵਰਸ ਦੇ ਵਿੱਚ ਤੁਸੀਂ ਘੁੰਮਦੇ ਫਿਰੋਂਗੇ ਹਰ ਥਾਂ 'ਤੇ, ਤੇ ਉਹ ਇੱਧਰ ਉੱਧਰ ਫਿਰਦੇ ਰਹਿੰਦੇ ਨੇ, ਪਰ ਉਹ ਚੰਗੀਆਂ ਗੱਲਾਂ ਕਰਦੇ ਨੇ, ਕਿਉਂਕਿ ਥੋੜ੍ਹਾ ਜਿਹਾ ਉਹਨਾਂ 'ਚ ਇਹ ਵੀ ਹੈ ਕਿ ਉਹ ਇੱਕ ਦੂਜੇ ਦੀ ਗੱਲ ਦੂਜੇ ਨਾਲ ਕਰ ਦਿੰਦੇ ਨੇ, ਕਈ ਵਾਰ ਲੜਾਈਆਂ ਪੜਾਈਆਂ ਵੀ ਹੋ ਜਾਂਦੀਆਂ ਨੇ, ਪਰ ਆਮ ਤੌਰ 'ਤੇ ਉਹ ਕਿਉਂਕਿ ਰਿਸ਼ੀ ਨੇ ਨਾ, ਉਹ ਉਪਦੇਸ਼ ਦਿੰਦੇ ਨੇ, ਕਦੇ ਵੀ ਕਿਸੇ ਦੇ ਜਾ ਕੇ ਭਲਾ ਕਰਦੇ ਹੁੰਦੇ ਨੇ। ਤੇ ਆਪਾਂ ਜਾਣਦੇ ਹਾਂ ਕਿ ਧਰੂ ਤੇ ਪ੍ਰਹਿਲਾਦ ਨੂੰ ਵੀ ਉਹਨਾਂ ਨੇ ਉਪਦੇਸ਼ ਦਿੱਤਾ ਸੀ। ਤਾਂ ਨਾਰਦ ਰਿਸ਼ੀ ਜਿਹੜੇ ਚੰਗੇ ਚੰਗੇ ਵੱਡੇ ਵੱਡੇ ਭਗਤ ਰਾਜਿਆਂ ਨੂੰ ਮਿਲਣ ਆਉਂਦੇ ਹੁੰਦੇ ਸੀ, ਤੇ ਉਹਦੇ ਕੋਲ ਉਹਦੇ ਪਿਤਾ ਕੋਲ ਬੈਠੇ ਹੋਏ ਸੀ ਉਸ ਟਾਈਮ। ਜਦੋਂ ਉਹਨਾਂ ਨੇ ਉਹਨਾਂ ਦੇ ਪਿਤਾ ਨੇ ਕਿਹਾ ਕਿ ਰਿਸ਼ੀ ਜੀ ਤੁਸੀਂ ਦੇਖੋ ਇਸਨੇ ਜਿਸ ਦਾ ਨਾਮ ਲਿਆ, ਵੀ ਤੁਸੀਂ ਆਪਣਾ ਧਿਆਨ ਲਗਾ ਕੇ ਦੇਖੋ ਕਿ ਉਹ ਠੀਕ ਹੈ ਮੈਚ ਮੇਰੀ ਬੇਟੀ ਵਾਸਤੇ। ਤੇ ਨਾਰਦ ਰਿਸ਼ੀ ਜੀ ਇੱਕਦਮ ਧਿਆਨ ਲਗਾਇਆ ਤਾਂ ਕਹਿੰਦੇ ਨਹੀਂ ਨਹੀਂ ਬਿਲਕੁਲ ਨਹੀਂ, ਬਿਲਕੁਲ ਨਹੀਂ, ਉੱਥੇ ਨਹੀਂ ਕਰਨਾ ਰਿਸ਼ਤਾ। ਤੇ ਉਹ ਕਹਿੰਦੇ ਵੀ ਕੀ ਗੱਲ ਹੋ ਗਈ, ਜੇ ਉਹਦੇ ਵਿੱਚ ਕੋਈ ਨੁਕਸ ਹੈ, ਕੋਈ ਖੋਟ ਹੈ? ਤੇ ਉਹ ਕਹਿੰਦੇ ਨਹੀਂ ਨਹੀਂ, ਉਹ ਤੇ ਕੋਈ ਖੋਟ ਨਹੀਂ ਹੈ, ਉਹਦੇ 'ਚ ਤਾਂ ਬਹੁਤ ਜ਼ਿਆਦਾ ਗੁਣ ਨੇ ਤੇ ਬਹੁਤ ਹੀ ਤੇਜਸਵੀ, ਬਹੁਤ ਹੀ ਪਿਆਰਾ ਰਾਜ ਰਾਜਕੁਮਾਰ ਹੈ ਵੈਸੇ ਤਾਂ ਉਹ, ਪਰ ਉਹਨਾਂ ਦਾ ਕਿਸਮਤ ਨੇ ਇਸ ਤਰ੍ਹਾਂ ਹੋਇਆ ਵੀ ਉਹਨਾਂ ਨਾਲ ਸਾਰਾ ਰਾਜ ਭਾਗ ਖੁੱਸ ਗਿਆ ਤੇ ਹੁਣ ਬੜੇ ਗਰੀਬੀ ਦੇ ਵਿੱਚ ਜੀਵਨ ਬਿਤਾ ਰਹੇ ਨੇ। ਉਹਦੇ ਵਿੱਚ ਬਹੁਤ ਗੁਣ ਨੇ, ਤੇ ਬਸ ਇੱਕੋ ਹੀ ਜਿਹੜਾ ਔਗਣ ਹੈ ਨਾ, ਉਹ ਇਹ ਹੈ ਕਿ ਇੱਕ ਸਾਲ ਸਿਰਫ ਉਹਨੇ ਜਿਉਂਦਾ ਰਹਿਣਾ, ਹੋਰ ਉਹਦੀ ਜ਼ਿੰਦਗੀ ਦਾ ਸਿਰਫ ਇੱਕ ਸਾਲ ਬਾਕੀ ਰਹਿ ਗਿਆ। ਇਸ ਕਰਕੇ ਤੁਸੀਂ ਆਪਣੀ ਬੇਟੀ ਦੀ ਜ਼ਿੰਦਗੀ ਉੱਥੇ ਬਰਬਾਦ ਨਾ ਕਰੋ। ਪੂਰੇ ਇੱਕ ਸਾਲ ਬਾਅਦ ਐਗਜ਼ੈਕਟਲੀ ਅੱਜ ਤੋਂ ਇੱਕ ਸਾਲ ਬਾਅਦ ਇੰਨੇ ਵਜੇ ਉਸਨੇ ਮਰ ਜਾਣਾ। ਤੇ ਉਹਦਾ Savitri ਦਾ ਪਿਤਾ ਵੀ ਕੰਬ ਗਿਆ ਤੇ ਕਹਿੰਦਾ ਬੇਟੀ ਬਈ ਬਿਲਕੁਲ ਨਹੀਂ ਉੱਥੇ ਤਾਂ ਕਰਨਾ, ਐ ਕਿਵੇਂ ਤੂੰ ਸਾਰੀ ਜ਼ਿੰਦਗੀ ਗੁਜ਼ਾਰੇਂਗੀ, ਤੇ ਤੂੰ ਨਾ ਬੇਟਾ ਹੁਣ ਦੁਬਾਰਾ ਜਾ, ਹੋਰ ਕਿਸੇ ਰਾਜਕੁਮਾਰ ਜਾਂ ਕਿਸੇ ਨੂੰ ਵੀ ਤੂੰ ਪਸੰਦ ਕਰ, ਮੈਂ ਉਹਦੇ ਨਾਲ ਤੇਰਾ ਵਿਆਹ ਕਰ ਦੂੰਗਾ। Savitri ਕਹਿੰਦੀ ਕਿ ਪਿਤਾ ਜੀ ਇਹ ਕੰਨਿਆ ਦਾ ਧਰਮ ਹੁੰਦਾ ਕਿ ਜਿਸਨੂੰ ਆਪਣਾ ਪਤੀ ਮੰਨ ਲਵੇ ਨਾ ਮਨ ਨਾਲ, ਫਿਰ ਉਹ ਦੁਬਾਰਾ ਨਹੀਂ ਕਿਸੇ ਹੋਰ ਪਾਸੇ ਧਿਆਨ ਦਿੰਦੀ, ਵੀ ਮੈਂ ਤਾਂ ਉਸਨੂੰ ਆਪਣੇ ਮਨੋਂ ਆਪਣਾ ਪਤੀ ਸਵੀਕਾਰ ਕਰ ਲਿਆ ਤੇ ਅੱਗੋਂ ਮੇਰੀ ਕਿਸਮਤ, ਤੇ ਤੁਸੀਂ ਹੁਣ ਨਾ ਮੇਰਾ ਵਿਆਹ ਉੱਥੇ ਹੀ ਕਰ ਦਿਓ ਕਿ ਮੈਂ ਉੱਥੇ ਹੀ ਕਰਾਉਣਾ, ਮੇਰਾ ਉਹਦੇ ਨਾਲ ਹੀ ਸੰਜੋਗ ਹੋਣਾ, ਪਰਮਾਤਮਾ ਵੱਲੋਂ ਮੈਨੂੰ ਉਹਦੇ ਉੱਤੇ ਹੀ ਮੇਰਾ ਦਿਲ ਆਇਆ, ਤੇ ਇਸ ਕਰਕੇ ਮੈਂ ਆਪਣੇ ਡਿਸੀਜਨ ਤੋਂ ਹੁਣ ਪਿੱਛੇ ਨਹੀਂ ਮੁੜਨਾ। ਆਖਰ ਚਲੋ ਰਾਜੇ ਨੂੰ ਮੰਨਣਾ ਪਿਆ ਤੇ ਫਿਰ ਰਾਜਾ ਉਹ ਰਿਸ਼ਤਾ ਲੈ ਕੇ ਉਹਨਾਂ ਦੇ ਉਹਦੇ ਮਾਂ ਬਾਪ ਕੋਲ ਗਿਆ satyavan ਦੇ, ਅਤੇ ਉਹਨੇ ਜਾ ਕੇ ਕਿਹਾ ਕਿ ਇਸ ਤਰ੍ਹਾਂ ਮੇਰੀ ਬੇਟੀ ਨੂੰ ਤੁਸੀਂ ਸਵੀਕਾਰ ਕਰੋ। ਅਤੇ ਉਹ ਕਹਿੰਦੇ ਕਿ ਜੀ ਇਹ ਠੀਕ ਹੈ ਕਿ ਅਸੀਂ ਕਦੇ ਰਾਜੇ ਹੁੰਦੇ ਸੀ, ਪਰ ਅਸੀਂ ਤਾਂ ਬਹੁਤ ਗਰੀਬੜੇ ਜਿਹੇ ਹਾਂ, ਤੁਹਾਡੀ ਬੇਟੀ ਨਾਜ਼ਾਂ ਲਾਡਾਂ ਨਾਲ ਪਲੀ ਹੋਈ ਰਾਜਕੁਮਾਰੀ, ਅਤੇ ਅਸੀਂ ਉਸਦੀ ਕੋਈ ਸੇਵਾ ਨਹੀਂ ਕਰ ਸਕਾਂਗੇ, ਸਾਡੇ ਕੋਲ ਤਾਂ ਕੁਛ ਵੀ ਨਹੀਂ ਹੈ, ਕੋਈ ਕੱਪੜਾ ਲੀੜਾ ਚੰਗਾ, ਕੋਈ ਖਾਣ ਪੀਣ ਕੁਛ ਨਹੀਂ, ਸਾਡਾ ਤਾਂ ਬੇਟਾ ਜੋ ਜੰਗਲੀ ਫਲ ਫੁੱਲ ਇਕੱਠੇ ਕਰ ਲਿਆਉਂਦਾ, ਬਸ ਉਹਨਾਂ ਨਾਲ ਅਸੀਂ ਗੁਜ਼ਾਰਾ ਕਰਦੇ ਹਾਂ, ਲੱਕੜਾਂ ਵਗੈਰਾ ਵੇਚ ਦਿੰਦਾ, ਅਤੇ ਅਸੀਂ ਤਾਂ ਬਸ ਭਗਤੀ ਕਰਦੇ ਹਾਂ, ਰੱਬ ਦੇ ਆਸਰੇ ਅਸੀਂ ਬੈਠੇ ਹੋਏ ਹਾਂ, ਅਤੇ ਰਾਜਕੁਮਾਰੀ ਦੇ ਯੋਗ ਨਹੀਂ ਹੈ ਇਹ ਘਰ। ਪਰ ਉਸਦੇ ਪਿਤਾ ਨੇ ਕਿਹਾ ਕਿ ਨਹੀਂ, ਸਾਨੂੰ ਕਿਸੇ ਚੀਜ਼ ਦਾ ਫਿਕਰ ਕਰਨ ਦੀ ਲੋੜ ਨਹੀਂ ਹੈ, ਮੇਰੀ ਬੇਟੀ ਤਾਂ ਬਹੁਤ ਸਬਰ ਸ਼ੁਕਰ ਵਾਲੀ ਹੈ ਅਤੇ ਬਾਕੀ ਸਾਰੇ ਪਦਾਰਥ ਅਸੀਂ ਭੇਜਾਂਗੇ, ਤੁਸੀਂ ਬਿਲਕੁਲ ਫਿਕਰ ਨਹੀਂ ਕਰਨਾ। ਚਲੋ ਉਹਨਾਂ ਦਾ ਵਿਆਹ ਹੋ ਗਿਆ ਅਤੇ ਉਹ ਜਿਹੜੇ Savitri ਦੇ ਮਾਤਾ ਪਿਤਾ ਸੀ ਉਹਨਾਂ ਨੇ ਬਹੁਤ ਜ਼ਿਆਦਾ ਉਹਨੂੰ ਗਿਫਟਸ ਵਗੈਰਾ ਦਿੱਤੇ, ਬਹੁਤ ਸੋਨਾ ਚਾਂਦੀ ਸਾਰੇ ਤਰ੍ਹਾਂ ਦੇ ਪਦਾਰਥ ਲੱਦ ਕੇ ਰਥਾਂ ਘੋੜਿਆਂ ਦੇ ਦੇ ਨਾਲ ਉਹ ਉੱਥੇ ਪਹੁੰਚਾ ਤੇ। ਪਰ Savitri ਨੇ ਕੁਛ ਵੀ ਸਵੀਕਾਰ ਨਹੀਂ ਕੀਤਾ। ਉਹ ਕਹਿੰਦੀ ਵੀ ਠੀਕ ਹੈ, ਤੁਸੀਂ ਜੋ ਦੇਣਾ ਸੀ ਦੇਤਾ, ਹੁਣ ਤੁਸੀਂ ਜਾਓ, ਹੁਣ ਬਸ ਮੈਂ ਮੇਰੀ ਜ਼ਿੰਦਗੀ ਹੈ, ਮੈਂ ਆਪਣੇ ਆਪ ਮੈਂ ਪਰਮਾਤਮਾ ਦੇ ਆਸਰੇ ਮੈਂ ਇਹ ਬਿਤਾਊਂਗੀ ਭਗਤੀ ਦੇ ਵਿੱਚ, ਅਤੇ ਆਪਣੇ ਪਿਤਾ ਨੂੰ ਕਿਹਾ ਤੁਸੀਂ ਨਿਸ਼ਚਿੰਤ ਹੋ ਕੇ ਜਾਓ। ਉਸ ਤੋਂ ਬਾਅਦ Savitri ਨੇ ਜੋ ਸਾਰੇ ਗਹਿਣੇ ਵਗੈਰਾ ਧਨ ਸੀ ਉਹ ਸਾਰਾ ਵੰਡਤਾ ਉੱਥੇ ਗਰੀਬ ਲੋਕਾਂ ਦੇ ਵਿੱਚ, ਰਿਸ਼ੀਆਂ ਮੁਨੀਆਂ ਨੂੰ ਭੇਟਾ ਕਰਤਾ, ਜੰਗਲ ਦੇ ਵਿੱਚ ਰਹਿੰਦੇ ਸੀ, ਸਾਰੇ ਪਦਾਰਥ ਭੇਟਾ ਕਰਤੇ, ਅਤੇ ਤਾਂ ਕਿ ਉਸਦੇ ਸੱਸ ਸਹੁਰੇ ਨੂੰ ਅਤੇ ਉਸਦੇ ਪਤੀ ਨੂੰ ਇਹ ਨਾ ਮਹਿਸੂਸ ਹੋਵੇ ਕਿ ਮਤਲਬ ਇਨਫੀਰੀਓਰਿਟੀ ਕੰਪਲੈਕਸ ਆ ਜਾਂਦਾ ਨਾ ਕਿ ਅਸੀਂ ਕੁਛ ਨਹੀਂ ਕਰਨ ਜੋਗੇ, ਇਹਨੇ ਕਿੰਨਾ ਕੁਛ ਲਿਆਂਦਾ। ਅਤੇ ਬਿਲਕੁਲ ਸਾਦਾ ਜੀਵਨ ਬਿਤਾਉਣ ਲੱਗ ਪਈ। ਉਹਨੇ ਕੁਛ ਸਾਰੇ ਗਹਿਣੇ ਵਗੈਰਾ ਲਾਹ ਤੇ ਅਤੇ ਬਿਲਕੁਲ ਸਾਦੇ ਕੱਪੜੇ ਪਾ ਕੇ ਉਹ ਲਗਾਤਾਰ ਆਪਣੇ ਸੱਸ ਸਹੁਰੇ ਨੂੰ ਮਾਤਾ ਪਿਤਾ ਸਮਝ ਕੇ ਉਹਨਾਂ ਦੀ ਸੇਵਾ ਦੇ ਵਿੱਚ ਰਹਿੰਦੀ ਸੀ। ਅਤੇ satyavan ਇਸੇ ਤਰ੍ਹਾਂ ਹੀ ਸਵੇਰ ਨੂੰ ਜਾਂਦਾ ਸੀ, ਸਾਰਾ ਦਿਨ ਉਹ ਲੱਕੜਾਂ ਵਗੈਰਾ ਕੱਟ ਕੇ ਦੂਰ ਨੇੜੇ ਦੇ ਜੰਗਲਾਂ ਦੇ ਵਿੱਚੋਂ ਫਿਰ ਕਿਤੇ ਨਾ ਕਿਤੇ ਸ਼ਹਿਰ ਜਾ ਕੇ ਵੇਚ ਕੇ ਫਿਰ ਥੋੜ੍ਹਾ ਬਹੁਤ ਜੋ ਮਿਲਦਾ ਸੀ ਉਹ ਲੈ ਕੇ ਆਉਂਦਾ ਸੀ। ਅਤੇ ਫਿਰ ਉਹ ਸ਼ਾਮ ਨੂੰ ਵੀ ਸਾਰੇ ਜਣੇ ਬੈਠ ਕੇ ਭਗਤੀ ਕਰਦੇ ਸੀ, ਸਵੇਰੇ ਵੀ ਭਗਤੀ ਕਰਦੇ ਸੀ, ਪਰਮਾਤਮਾ ਦੇ ਸ਼ੁਕਰ ਦੇ ਵਿੱਚ ਆਪਣੇ ਦਿਨ ਗੁਜ਼ਾਰ ਰਹੇ ਸੀ। Savitri ਨੇ ਕਿਸੇ ਨੂੰ ਤਾਂ ਜ਼ਾਹਿਰ ਨਹੀਂ ਹੋਣ ਦਿੱਤਾ, ਪਰ ਉਸਨੂੰ ਅੰਦਰੋਂ ਅੰਦਰ ਹੀ ਪਤਾ ਸੀ ਕਿ ਹੁਣ ਦੇਖੋ ਇੱਕ ਇੱਕ ਦਿਨ ਘੱਟ ਗਿਆ ਇਹਦੀ ਜ਼ਿੰਦਗੀ ਦਾ, ਦੋ ਦਿਨ ਘੱਟ ਗਏ। ਹਰ ਵਕਤ ਉਸਨੂੰ ਇਸ ਚੀਜ਼ ਦਾ ਖਿਆਲ ਰਹਿੰਦਾ ਸੀ ਕਿ ਇੱਕ ਦਿਨ ਮੇਰੇ ਇੰਨੇ ਚੰਗੇ ਪਤੀ ਨੇ ਮੈਨੂੰ ਛੱਡ ਕੇ ਚਲੇ ਜਾਣਾ ਹੈ। ਅਤੇ ਪਰ ਉਹ ਉਸਨੂੰ ਵਿਸ਼ਵਾਸ ਸੀ ਕਿ ਕੋਈ ਨਹੀਂ, ਮੈਂ ਪਰਮਾਤਮਾ ਦੀ ਭਗਤੀ ਦੇ ਵਿੱਚ ਹੀ ਰਹਿਣਾ ਹੈ, ਕਿਉਂਕਿ ਜੇ ਕਿਸੇ ਹੋਣੀ ਨੂੰ ਟਾਲ ਸਕਦੇ ਨੇ ਤਾਂ ਸਿਰਫ ਪਰਮਾਤਮਾ, ਹੋਰ ਤਾਂ ਕਿਸੇ ਦੇ ਹੱਥ ਵੱਸ ਹੈ ਨਹੀਂ। ਸੋ ਇਸ ਕਰਕੇ ਉਹ ਬਹੁਤ ਹੀ ਚੰਗਾ ਜੀਵਨ ਬਿਤਾ ਰਹੀ ਸੀ, ਬਿਲਕੁਲ ਤਪਸਵੀਆਂ ਵਰਗਾ, ਅਤੇ ਬਹੁਤ ਸੇਵਾ ਹਰ ਇੱਕ ਦੀ ਕਰਦੀ ਸੀ। ਹਰ ਵੇਲੇ ਖੁਸ਼ੀ ਖੇੜੇ ਵਿੱਚ ਰਹਿੰਦੀ ਸੀ, ਕਿਸੇ ਨੂੰ ਉਹਦੇ ਉਹਨੇ ਕਦੇ ਅਹਿਸਾਸ ਹੀ ਨਹੀਂ ਹੋਣ ਦਿੱਤਾ ਕਿ ਉਹਨੂੰ ਕਿਸੇ ਚੀਜ਼ ਦਾ ਫਿਕਰ ਹੈ।
ਇਸ ਤਰ੍ਹਾਂ ਕਰਦੇ ਕਰਦੇ ਉਹ ਦਿਨ ਆਖਰ ਆ ਗਿਆ ਜਿਸ ਦਿਨ satyavan ਦਾ ਆਖਰੀ ਦਿਨ ਸੀ। ਤੇ ਉਸਨੇ ਉਸ ਤੋਂ ਤਿੰਨ ਦਿਨ ਪਹਿਲਾਂ Savitri ਨੇ ਖਾਣਾ ਪੀਣਾ ਛੱਡਤਾ, ਪਾਣੀ ਵੀ ਪੀਣਾ ਛੱਡਤਾ ਤੇ ਲਗਾਤਾਰ ਭਗਤੀ ਦੇ ਵਿੱਚ ਚਲੀ ਗਈ। ਤੇ ਸਾਰੇ ਘਰ ਦੇ ਕਹਿੰਦੇ ਕਿ ਬੇਟਾ ਤੂੰ ਇਹੋ ਜਿਹਾ ਇੰਨਾ ਹਾਰਡ ਵਰਤ ਕਿਉਂ ਕਰ ਰਹੀ ਹੈ? ਉਹ ਕਹਿੰਦੀ ਨਹੀਂ ਪਿਤਾ ਜੀ ਤੁਸੀਂ ਫਿਕਰ ਨਾ ਕਰੋ, ਤੇ ਮੈਂ ਨਾ ਕਿਸੇ ਮਕਸਦ ਲਈ ਕਰ ਰਹੀ ਹਾਂ, ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸੂੰਗੀ, ਸਾਰਿਆਂ ਦੇ ਸਾਰਿਆਂ ਦੇ ਫਾਇਦੇ ਵਾਸਤੇ ਹੀ ਹੈ ਇਹ। ਚਲੋ ਕਿਸੇ ਨੇ ਉਸਨੂੰ ਕੁਛ ਕਿਹਾ ਨਹੀਂ, ਪਰ ਉਹ ਤਿੰਨੇ ਦਿਨ ਸੇਵਾ ਵੀ ਕਰਦੀ ਰਹੀ ਸਾਰਿਆਂ ਦੀ ਤੇ ਭਗਤੀ ਵੀ ਬਹੁਤ ਕਰਦੀ ਰਹੀ ਤੇ ਉਹਨੇ ਖਾਧਾ ਪੀਤਾ ਵੀ ਕੁਛ ਨਾ। ਚੌਥੇ ਦਿਨ ਫਿਰ ਉਸਨੇ ਆਪਣੇ ਸਹੁਰੇ ਨੂੰ ਕਿਹਾ ਕਿ ਪਿਤਾ ਜੀ ਮੈਨੂੰ ਆਗਿਆ ਦਿਓ, ਮੈਂ ਹਮੇਸ਼ਾ ਤੁਹਾਡੀ ਸੇਵਾ ਵਿੱਚ ਰਹਿੰਦੀ ਹਾਂ, ਮੈਂ ਕਦੇ ਬਾਹਰ ਨਿਕਲੀ ਨਹੀਂ ਹਾਂ, ਅੱਜ ਮੈਂ ਆਪਣੇ ਪਤੀ ਦੇ ਨਾਲ ਚਲੀ ਜਾਵਾਂ ਜੰਗਲ 'ਚ, ਮੇਰਾ ਦਿਲ ਕਰਦਾ ਦੇਖਣ ਨੂੰ ਥੋੜ੍ਹਾ ਜਿਹਾ। ਤੇ ਉਹ ਕਹਿੰਦੇ ਲੈ ਬੇਟਾ ਇਹ ਕਿਹੜਾ ਪੁੱਛਣ ਦੀ ਗੱਲ ਹੈ ਵੀ ਤੂੰ ਤੇਰੇ ਪਤੀ ਦੇ ਨਾਲ ਹੀ ਜਾਣਾ, ਤੂੰ ਜਾ। ਪਰ satyavan ਨੇ ਕਿਹਾ ਕਿ ਨਹੀਂ, ਤੁਸੀਂ ਰਾਜਕੁਮਾਰੀ ਹੋ, ਕਦੇ ਤੁਸੀਂ ਇੰਨੀ ਹਾਰਡ ਲਾਈਫ ਦੇਖੀ ਨਹੀਂ ਹੈ, ਜੰਗਲਾਂ ਦੇ ਵਿੱਚ ਤਾਂ ਕਿੰਨੇ ਕੰਡੇ ਕੁੰਡੇ ਵੱਜਦੇ ਨੇ ਪੈਰਾਂ 'ਚ ਤੇ ਬਹੁਤ ਤਰ੍ਹਾਂ ਦੇ ਜਾਨਵਰ ਵੀ ਹੁੰਦੇ ਨੇ ਨਾ, ਵੀ ਚੰਗਾ ਕਿ ਤੁਸੀਂ ਘਰ ਹੀ ਰਹੋ। ਪਰ ਉਹ Savitri ਨੇ ਕਿਹਾ ਵੀ ਨਹੀਂ, ਅੱਜ ਤੁਸੀਂ ਮੈਨੂੰ ਆਪਣੇ ਨਾਲ ਜਾਣ ਦਿਓ, ਮੈਂ ਕਦੇ ਕੁਛ ਮੰਗਿਆ ਵੀ ਨਹੀਂ ਤੁਹਾਡੇ ਕੋਲੋਂ। ਤੇ satyavan ਕਹਿੰਦਾ ਵੀ ਚਲੋ ਠੀਕ ਹੈ। ਤੇ ਉਹ ਦੋਨੋਂ ਚੱਲਦੇ ਜਾ ਰਹੇ ਸੀ, Savitri ਤਾਂ ਆਪਣੇ ਅੰਦਰ ਹੀ ਨਾਮ ਜਪ ਕਰੀ ਜਾ ਰਹੀ ਸੀ, satyavan ਨੂੰ ਥੋੜ੍ਹਾ ਥੋੜ੍ਹਾ ਦੱਸ ਰਿਹਾ ਸੀ ਵੀ ਆਹ ਦੇਖ ਕਿੰਨਾ ਸੋਹਣੀਆਂ ਪਰਮਾਤਮਾ ਨੇ ਕੈਸੀ ਕੁਦਰਤ ਬਣਾਈ ਹੈ, ਕਿਸ ਕਿਸ ਤਰ੍ਹਾਂ ਦੇ ਜਾਨਵਰ ਨੇ, ਮੋਰ ਪੈਲਾਂ ਪਾ ਰਹੇ ਨੇ ਤੇ ਕਿਸ ਕਿਸ ਤਰ੍ਹਾਂ ਦੇ ਜੰਗਲ ਹੈ, ਇਹ ਸਾਰਾ ਦੱਸ ਰਿਹਾ ਸੀ। ਤੇ ਬਸ Savitri ਹਾਂ ਹਾਂ ਕਰਦੀ ਆਪਣੇ ਅੰਦਰ ਪਰਮਾਤਮਾ ਦੀ ਭਗਤੀ ਕਰੀ ਜਾ ਰਹੀ ਸੀ। ਤੇ ਫਿਰ ਉਸਨੂੰ ਪਤਾ ਲੱਗ ਗਿਆ ਕਿ ਹੁਣ ਇਹਦਾ ਸਮਾਂ ਆਉਣ ਵਾਲਾ ਹੈ satyavan ਦਾ। ਤੇ ਉਹ ਚੌਂਕੜੀ ਮਾਰ ਕੇ ਥੱਲੇ ਬੈਠ ਗਈ। satyavan ਦਰਖਤ ਤੇ ਚੜ੍ਹ ਕੇ ਉਹਦੀਆਂ ਟਾਹਣੀਆਂ ਕੱਟ ਰਿਹਾ ਸੀ, ਜਿਹੜੀਆਂ ਸੁੱਕੀਆਂ ਟਾਹਣੀਆਂ ਸੀ। ਤੇ ਇੱਕਦਮ ਉਹ ਕਹਿੰਦਾ ਵੀ Savitri ਪਤਾ ਨਹੀਂ ਮੈਨੂੰ ਕੀ ਹੋ ਰਿਹਾ, ਚੱਕਰ ਜਿਹੇ ਆ ਰਹੇ ਨੇ ਤੇ ਮੇਰੇ ਦਿਲ 'ਚ ਵੀ ਦਰਦ ਹੋ ਰਿਹਾ। ਉਹ ਕਹਿੰਦੀ ਤੁਸੀਂ ਛੇਤੀ ਛੇਤੀ ਨਾਲ ਥੱਲੇ ਆ ਜਾਓ। ਤੇ satyavan ਥੱਲੇ ਆਇਆ ਤਾਂ ਉਹਨੇ Savitri ਨੇ ਆਪਣੀ ਗੋਦੀ ਦੇ ਵਿੱਚ ਉਹਦਾ ਸਿਰ ਰੱਖਿਆ ਤੇ ਉਹਦਾ ਸਿਰ ਹੌਲੀ ਹੌਲੀ ਘੁੱਟਣ ਲੱਗੀ ਤੇ ਕਹਿੰਦੀ ਕੋਈ ਗੱਲ ਨਹੀਂ, ਤੁਸੀਂ ਹੁਣੇ ਠੀਕ ਹੋ ਜਾਣਾ। ਪਰ ਉਹਨੂੰ ਪਤਾ ਸੀ ਕਿ ਕੀ ਹੋਣ ਵਾਲਾ ਹੁਣ, ਬਸ ਉਹ ਸਮਾਂ ਆ ਗਿਆ। ਐਨੇ ਨੂੰ ਕਿਉਂਕਿ Savitri ਦੀ ਭਗਤੀ ਬਹੁਤ ਸੀ, ਉਸਨੂੰ ਫਿਰ ਸਾਰੀਆਂ ਜਿਹੜੀਆਂ ਅਨਸੀਨ ਇਨਵਿਜ਼ੀਬਲ ਚੀਜ਼ਾਂ ਉਹ ਦਿਸਦੀਆਂ ਹੁੰਦੀਆਂ ਸੀ। ਤੇ ਉਹਨੇ ਦੇਖਿਆ ਕਿ ਧਰਮਰਾਜ ਖੁਦ ਆਇਆ, ਉਹਨੇ ਲਾਲ ਕੱਪੜੇ ਪਾਏ ਹੋਏ ਨੇ, ਸਿਰ ਤੇ ਮੁਕਟ ਸਜਾਇਆ ਹੋਇਆ ਤੇ ਬਹੁਤ ਪ੍ਰਤਾਪੀ ਤੇਜਸਵੀ ਕੋਈ ਸ਼ਕਤੀ ਹੈ ਉਹ ਆਈ ਹੈ। ਤੇ ਉਹਨੇ Savitri ਨੇ ਉਹਨੂੰ ਮੱਥਾ ਟੇਕਿਆ, satyavan ਦਾ ਸਿਰ ਥੱਲੇ ਰੱਖਤਾ ਤੇ ਉਹਨੂੰ ਮੱਥਾ ਟੇਕਿਆ, ਉਹ ਬੜਾ ਖੁਸ਼ ਹੋਇਆ ਧਰਮਰਾਜ। ਤੇ ਉਹ ਕਹਿੰਦੀ ਕਿ ਵੀ ਤੁਸੀਂ ਧਰਮਰਾਜ ਜੀ ਹੋ ਨਾ? ਉਹ ਕਹਿੰਦਾ ਹਾਂਜੀ ਹਾਂ ਬੇਟਾ, ਮੈਂ ਨਾ ਅਸਲ ਦੇ ਵਿੱਚ ਮੈਂ ਤਾਂ ਆਪਣੇ ਦੂਤਾਂ ਨੂੰ ਭੇਜਦਾ ਹੁੰਦਾ ਕਿਸੇ ਦੀ ਜਾਨ ਕੱਢਣ ਵਾਸਤੇ, ਪਰ ਕਿਉਂਕਿ satyavan ਬਹੁਤ ਉੱਚੀ ਰੂਹ ਹੈ, ਇਸ ਕਰਕੇ ਮੈਂ ਆਪ ਆਇਆ ਇਹਨੂੰ ਲੈਣ ਵਾਸਤੇ ਤੇ ਸਤਿਕਾਰ ਨਾਲ ਮੈਂ ਇਸਨੂੰ, ਹੁਣ ਬੇਟਾ ਤੂੰ ਆਪਣੇ ਘਰ ਨੂੰ ਜਾ, ਹੁਣ ਇਹਦਾ ਅੰਤ ਸਮਾਂ ਆ ਗਿਆ ਤੇ ਮੈਂ ਇਸ ਦੀ ਸੋਲ ਨੂੰ ਇਹਦੇ ਵਿੱਚੋਂ ਕੱਢਣ ਲੱਗਿਆ।
Savitri ਨੇ ਕੁਛ ਨਹੀਂ ਕਿਹਾ, ਹੱਥ ਜੋੜ ਕੇ ਖੜੀ ਰਹੀ ਤੇ ਧਰਮਰਾਜ ਨੇ ਇੱਕ ਅੰਗੂਠੇ ਦੇ ਸਾਈਜ਼ ਦੀ ਉਸਦੇ ਅੰਦਰੋਂ ਸੋਲ ਨੂੰ ਕੱਢਿਆ ਤੇ ਉਸ ਨੂੰ ਕੱਪੜੇ ਦੇ ਵਿੱਚ ਲਪੇਟ ਕੇ ਉਸ ਨੂੰ ਲੈ ਕੇ ਜਾਣ ਲੱਗਿਆ। ਸੋਲ ਸੀ ਜਿਹੜੀ ਵੀ ਬੜਾ ਉਹਦੇ ਵਿੱਚੋਂ ਲਾਈਟ ਪ੍ਰਕਾਸ਼ ਨਿਕਲ ਰਿਹਾ ਸੀ ਤੇ ਉਹ ਕਹਿੰਦਾ ਵੀ ਠੀਕ ਹੈ ਬੇਟਾ, ਹੁਣ ਤੂੰ ਘਰ ਜਾ, ਬਸ ਮੈਂ ਇਹਨੂੰ ਲੈ ਕੇ ਚੱਲਿਆ। ਤੇ Savitri ਉਹਦੇ ਪਿੱਛੇ ਪਿੱਛੇ ਤੁਰ ਪਈ। ਥੋੜ੍ਹੀ ਦੂਰ ਜਾ ਕੇ ਧਰਮ ਉਹਨੇ ਦੇਖਿਆ ਧਰਮਰਾਜ ਨੇ ਮੇਰੇ ਪਿੱਛੇ ਕੋਈ ਆ ਰਿਹਾ। ਉਹ ਕਹਿੰਦਾ ਬੇਟਾ ਤੂੰ ਹੁਣ ਕੀ ਕਰਨ ਆ ਰਹੀ ਹੈ ਨਾ, ਤੇਰਾ ਹੁਣ ਇਹਦੇ ਨਾਲ ਸੰਬੰਧ ਖਤਮ ਬਸ, ਤੇ ਹੁਣ ਇਹ ਉੱਪਰਲੀ ਦੁਨੀਆ 'ਚ ਚੱਲਿਆ, ਹੁਣ ਤੂੰ ਪਿੱਛੇ ਮੁੜ ਜਾ। Savitri ਕਹਿੰਦੀ ਵੀ ਦੇਖੋ ਜੀ, ਤੁਸੀਂ ਵੀ ਸਾਰਾ ਜਾਣਦੇ ਹੋ ਕਿ ਇੱਕ ਪਤੀਵਰਤਾ ਧਰਮ ਕੀ ਹੁੰਦਾ, ਕਿ ਮੇਰਾ ਮੇਰਾ ਜੀਵਨ ਤਾਂ ਮੇਰੇ ਪਤੀ ਦੇ ਨਾਲ ਹੀ ਹੈ ਨਾ, ਤਾਂ ਮੇਰਾ ਪਤੀ ਜਿੱਥੇ ਵੀ ਜਾਊਗਾ ਮੈਂ ਤਾਂ ਉਹਦੇ ਨਾਲ ਹੀ ਜਾਊਂਗੀ, ਮੇਰਾ ਪਿੱਛੇ ਦੁਨੀਆ 'ਚ ਕੁਛ ਨਹੀਂ ਹੈ ਆਪਣੇ ਪਤੀ ਤੋਂ ਇਲਾਵਾ। ਧਰਮਰਾਜ ਨੂੰ ਬੜਾ ਤਰਸ ਵੀ ਆਇਆ ਕਿਉਂਕਿ ਬੜਾ ਯੰਗ ਸੀਗਾ Satyavan. ਤਾਂ ਉਹ ਉਹਨੇ ਕਿਹਾ ਵੀ ਕਿੰਨੀ ਸਿਆਣੀ ਇਹ ਕੁੜੀ ਹੈ, ਦੇਖੋ ਆਪਣੇ ਪਤੀ ਦੇ ਪਿੱਛੇ ਕੌਣ ਨਿਭਾਉਂਦਾ ਹੈ ਮੌਤ ਤੋਂ ਬਾਅਦ, ਪਰ ਇਹ ਮਗਰ ਮਗਰ ਆ ਰਹੀ ਹੈ। ਉਹ ਕਹਿੰਦਾ ਚੱਲ ਬੇਟਾ ਤੂੰ ਨਾ Satyavan ਦੀ ਜ਼ਿੰਦਗੀ ਤੋਂ ਇਲਾਵਾ ਕੋਈ ਵੀ ਵਰ ਮੈਥੋਂ ਮੰਗ ਲੈ, ਮੈਂ ਤੈਨੂੰ ਦੇ ਦੂੰਗਾ, ਤੇ ਤੂੰ ਪਿੱਛੇ ਮੁੜ ਜਾ। ਪਰ ਤੇ ਉਹ ਕਹਿੰਦੀ ਠੀਕ ਹੈ ਜੀ, ਤੁਸੀਂ ਜੇ ਮੇਰੇ ਤੇ ਪ੍ਰਸੰਨ ਹੋਏ ਹੋ ਤਾਂ ਤੁਸੀਂ ਮੇਰੇ ਸੱਸ ਸਹੁਰੇ ਨੂੰ ਨਿਗਾਹ ਦੇ ਦਿਓ, ਉਹ ਬਲਾਈਂਡ ਨੇ। ਤੇ ਉਹ ਕਹਿੰਦੇ ਵੀ ਚਲੋ ਠੀਕ ਹੈ, ਇਸ ਤਰ੍ਹਾਂ ਹੀ ਹੋਊਗਾ। ਕਹਿੰਦੇ ਹੋਏ ਤਥਾਸਤੂ, ਵੀ ਠੀਕ ਹੈ। ਤੇ ਥੋੜ੍ਹੀ ਦੇਰ ਬਾਅਦ ਦੇਖਿਆ ਧਰਮਰਾਜ ਨੇ, ਕਿਉਂਕਿ ਰਸਤਾ ਤਾਂ ਬਹੁਤ ਲੰਬਾ ਹੈ ਨਾ, ਜਿਹੇ ਪੈਂਡੇ ਮਹਾਰਾਜ ਸਾਹਿਬ ਜੀ ਫਰਮਾਉਂਦੇ ਨੇ ਨਾ ਕਿ ਜਿੱਥੇ ਜਿਹੇ ਮਾਰਗ ਕੇ ਗਨੇ ਜਾਹੇ ਨਾ ਕੋਸਾ, ਉਹਦੇ ਤਾਂ ਮੀਲ ਗਿਣੇ ਹੀ ਨਹੀਂ ਜਾਂਦੇ, ਇੰਨਾ ਲੰਬਾ ਰਸਤਾ ਹੈ। ਤੇ ਉਹ Savitri ਉਹ ਲੰਬੇ ਰਸਤੇ ਤੇ ਜਾ ਰਿਹਾ ਸੀ, ਧਰਮਰਾਜ ਮਗਰ ਮਗਰ ਫੇਰ Savitri. ਤੇ ਉਹਨੂੰ ਕਾਫੀ ਦੇਰ ਬਾਅਦ ਪਿੱਛੇ ਮੁੜ ਕੇ ਦੇਖਿਆ, ਉਹ ਕਹਿੰਦਾ ਬੇਟੇ ਤੂੰ ਕੀ ਕਰਨ ਆ ਰਹੀ ਹੈ ਪਿੱਛੇ, ਮੈਂ ਤੈਨੂੰ ਸਮਝਾਤਾ ਨਾ ਵੀ ਇਹ ਵਾਪਸ ਨਹੀਂ ਹੋ ਸਕਦਾ, ਤੇ ਤੂੰ ਹੁਣ ਫਜ਼ੂਲ ਚ ਐਵੇਂ ਆਪਣਾ ਥਕਾਵਟ ਤੈਨੂੰ ਤੈਨੂੰ ਹੋਈ ਪਈ ਹੈ, ਤੂੰ ਵਾਪਸ ਮੁੜ ਜਾ ਤੇ ਭਾਣਾ ਮੰਨ। Savitri ਕਹਿੰਦੀ ਕਿ ਠੀਕ ਹੈ ਜੀ, ਉਹ ਤਾਂ ਮੈਂ ਸਮਝਦੀ ਹਾਂ ਕਿ ਜੋ ਪਰਮਾਤਮਾ ਦਾ ਹੁਕਮ ਹੈ ਉਵੇਂ ਹੀ ਹੋਣਾ, ਪਰ ਜੀ ਦੇਖੋ ਤੁਸੀਂ ਐਡੀ ਵੱਡੀ ਸ਼ਕਤੀ ਹੋ, ਤੁਹਾਨੂੰ ਧਰਮ ਰਾਜ ਕਿਹਾ ਜਾਂਦਾ ਹੈ, ਤੁਸੀਂ ਧਰਮ ਦਾ ਰਾਜ ਕਰਦੇ ਹੋ, ਇਨਸਾਫ ਕਰਦੇ ਹੋ, ਤੁਹਾਨੂੰ ਪਰਮਾਤਮਾ ਨੇ ਥਾਪਿਆ, ਤੇ ਕਿਸੇ ਧਾਰਮਿਕ ਬੰਦੇ ਦੀ ਸੰਗਤ ਕਰਨਾ ਜਿਹੜਾ ਧਰਮ ਦੇ ਰਸਤੇ ਚੱਲ ਰਿਹਾ ਹੋਵੇ, ਉਹ ਵੀ ਬਹੁਤ ਵੱਡੇ ਭਾਗਾਂ ਦੀ ਗੱਲ ਹੁੰਦੀ ਹੈ। ਤੇ ਇਸ ਕਰਕੇ ਨਾ ਮੈਂ ਤਾਂ ਤੁਹਾਡੇ ਨਾਲ ਮਗਰ ਮਗਰ ਚੱਲ ਰਹੀ ਹਾਂ ਵੀ ਮੈਨੂੰ ਵੀ ਤੁਹਾਡੀਆਂ ਵਾਈਬਸ ਪ੍ਰਾਪਤ ਹੋਣਗੀਆਂ, ਮੈਨੂੰ ਵੀ ਸ੍ਰੇਸ਼ਟ ਜਨ ਦੀ ਸੰਗਤ ਪ੍ਰਾਪਤ ਹੋਊਗੀ ਤੇ ਸਤਸੰਗਤ ਦਾ ਬਹੁਤ ਫਾਇਦਾ ਹੁੰਦਾ। ਤੇ ਧਰਮਰਾਜ ਬੜਾ ਖੁਸ਼ ਹੋਇਆ ਵੀ ਇਹ ਤਾਂ ਬਹੁਤ ਸਿਆਣੀ ਹੈ। ਬੇਟੇ ਬਾਕੀ ਦੀ ਫਿਰ ਆਪਾਂ ਸਟੋਰੀ ਕੱਲ੍ਹ ਨੂੰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।